ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ 'ਚ ਸਾਰੇ ਕਿਸਾਨ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ swaraj ਅੱਠ ਸੌ ਪਚਵੰਜਾ, ਮਾਡਲ ਹੈ ਜੀ ਉੱਨੀ ਸੌ ਸਤਾਨਵੇਂ। ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਪਚਾਸੀ ਹਜ਼ਾਰ, ਕਿਸਾਨ ਵੀਰ ਦੀ ਡਿਮਾਂਡ ਹੈ। ਇੰਜਨ ਗੇਅਰ ਜਮਾ ਓਕੇ ਹੈ ਜੀ। ਏਰੀਆ ਇਹਨਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਸੀ ਤਿੰਨ ਸੌ ਇਕਹੱਤਰ ਅਠਤਾਲੀ ਅੱਠ ਸੌ ਅਠਾਨਵੇਂ, ਚੁਰਾਸੀ ਤਿੰਨ ਸੌ ਇਕਹੱਤਰ ਅਠਤਾਲੀ ਅੱਠ ਸੌ ਅਠਾਨਵੇਂ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਪਤਾ ਕਰ ਸਕਦੇ ਹੋ। ਦੂਜਾ ਜੀ ਕੇ ਐਸ ਏ ਰੀਪਰ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਅਠਾਰਾਂ। ਏਰੀਆ ਇਹਨਾਂ ਨੇ ਵੀ ਨਹੀਂ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਰੇਟ ਹੈ ਜੀ ਦੋ ਲੱਖ ਤੀਹ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਛੱਤੀ ਪੰਦਰਾਂ ਪੰਜ ਸੌ ਉਣਾਹਠ, ਚੁਰਾਨਵੇਂ ਛੇ ਸੌ ਛੱਤੀ ਪੰਦਰਾਂ ਪੰਜ ਸੌ ਉਣਾਹਠ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਰੀਪਰ ਖਰੀਦ ਸਕਦੇ ਹੋ ਜੀ। add kraon lyi sada whatsup number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਿਰਫ add ਕਰਵਾਉਣ ਦੇ ਲਈ ਹੁੰਦਾ। ਕਈ ਵਾਰ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਇਸ ਕਰਕੇ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰਿਆ ਕਰੋ, ਡਿਟੇਲ ਦਿੱਤੀ ਹੁੰਦੀ ਹੈ, ਉਹਦੇ ਥੱਲੇ ਕਿਸਾਨ ਵੀਰ ਦਾ ਨੰਬਰ ਹੁੰਦਾ, ਉਹ 'ਤੇ ਫੋਨ ਕਰਿਆ ਕਰੋ ਜੀ। ਤੀਜਾ ਜੀ ਕੇ ਐਸ ਦਾ ਰੀਪਰ, ਮਾਡਲ ਹੈ ਜੀ ਦੋ ਹਜ਼ਾਰ ਚੌਦਾਂ। ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਪੈਂਹਠ ਹਜ਼ਾਰ। ਏਰੀਆ ਇਸ ਕਿਸਾਨ ਵੀਰ ਨੇ ਵੀ ਨਹੀਂ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਨੰਬਰ ਹੈ ਜੀ ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਚੁਤਾਲੀ ਪੰਦਰਾਂ, ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਚੁਤਾਲੀ ਪੰਦਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ ਖਰੀਦ ਸਕਦੇ ਹੋ। ਇੱਕ ਕਿਸਾਨ ਵੀਰਾਂ ਨੂੰ ਬੇਨਤੀ ਹੈ ਬਈ ਸਾਰੇ ਵੀਰਾਂ ਨੂੰ ਘਰੇ ਸਲਾਹ ਕਰਕੇ ਫੋਟੋਆਂ ਫੇਰ ਭੇਜਿਆ ਕਰੋ। ਕਈ ਵਾਰੀ ਜਵਾਕ ਫੋਟੋਆਂ ਭੇਜ ਦਿੰਦੇ ਨੇ ਤੇ ਘਰੇ ਸਲਾਹ ਨਹੀਂ ਕਰਦੇ, ਇਸ ਕਰਕੇ ਬਾਅਦ ਵਿੱਚ ਲਾਂਭਾ ਨਾ ਆਵੇ। ਕਿਰਪਾ ਕਰਕੇ ਕਿਰਪਾ ਕਰਕੇ ਵੀਰੇ ਚੌੜ ਨਾ ਕਰਿਆ ਕਰੋ। ਸਾਡੇ ਚੈਨਲ ਕਰਕੇ ਜੇ ਕਿਸੇ ਦਾ ਸੰਦ ਸੇਲ ਹੋ ਜਾਵੇ ਤਾਂ ਬੇਨਤੀ ਹੈ ਗਰੀਬਾਂ 'ਚ ਕੁਛ ਜ਼ਰੂਰ ਵੰਡ ਦਿਆ ਕਰੋ। ਅੱਗੇ ਹੈ ਜੀ swift ਗੱਡੀ, ਮਾਡਲ ਹੈ ਜੀ ਦੋ ਹਜ਼ਾਰ ਅੱਠ, ਰੇਟ ਮੰਗਿਆ ਦੋ ਲੱਖ ਅੱਸੀ ਹਜ਼ਾਰ। ਟਾਇਰ ਪਚੱਤਰ ਪੈਸੇ ਹੈ। ਏਰੀਆ ਕਿਸ ਬਠਿੰਡਾ।
ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਸੱਤਰ ਬਿਆਸੀ ਦੋ ਸੌ ਤਿੰਨ। ਦੂਜਾ ਨੰਬਰ ਹੈ ਜੀ ਪਚਾਨਵੇਂ ਛੇ ਸੌ ਅਠਾਨਵੇਂ ਛਿਆਨਵੇਂ ਪੰਜ ਸੌ ਸਤਾਨਵੇਂ, ਪਚਾਨਵੇਂ ਛੇ ਸੌ ਅਠਾਨਵੇਂ ਛਿਆਨਵੇਂ ਪੰਜ ਸੌ ਸਤਾਨਵੇਂ। ਤੁਸੀਂ ਇਹਨਾਂ ਨੰਬਰਾਂ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਅੱਗੇ ਜੀ ਬੁਲਟ ਵਿਕਾਊ ਹੈ, ਮਾਡਲ ਹੈ ਦੋ ਹਜ਼ਾਰ ਸੋਲਾਂ, ਰੇਟ ਮੰਗਿਆ ਇੱਕ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਜੀ। ਏਰੀਆ ਹਨੂੰਮਾਨਗੜ੍ਹ, ਰਾਜਸਥਾਨ। ਟਾਇਰ ਨੱਬੇ ਪੈਸੇ ਪਏ ਹੈ। ਬੁਲਟ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਸੋਲਾਂ ਜੀ, ਰੇਟ ਮੰਗਿਆ ਇੱਕ ਲੱਖ ਪੰਦਰਾਂ ਹਜ਼ਾਰ। ਏਰੀਆ ਜੀ ਹਨੂੰਮਾਨਗੜ੍ਹ, ਰਾਜਸਥਾਨ। ਟਾਇਰ ਨੱਬੇ ਪੈਸੇ ਪਏ ਹੈ। ਇਹਨਾਂ ਨੰਬਰ ਹੈ ਜੀ ਨੜਿਨਵੇਂ ਦੋ ਸੌ ਛਿਆਸੀ ਛਪੰਜਾ ਪੰਜ ਸੌ ਉਣਾਨਵੇਂ, ਨੜਿਨਵੇਂ ਦੋ ਸੌ ਛਿਆਸੀ ਛਪੰਜਾ ਪੰਜ ਸੌ ਉਣਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਬੁਲਟ ਖਰੀਦ ਸਕਦੇ ਹੋ ਜੀ। add kraon lyi sada whatsup number ਹੈ ਜੋ ਕਿ ਸਕਰੀਨ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। add ਕਰਵਾਉਣ ਦਾ ਕੋਈ ਖਰਚਾ ਨਹੀਂ। ਜਿਹੜੇ ਵੀਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਤੇ ਸਾਡੇ ਚੈਨਲ ਨਾਲ ਜੁੜ ਰਹੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਗੇ ਜੀ ਹਰਨਾਮ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਸੋਲਾਂ, ਰੇਟ ਮੰਗਿਆ ਇੱਕ ਲੱਖ ਪੰਜਾਹ ਹਜ਼ਾਰ। ਏਰੀਆ ਜੀ ਪਿੰਡ ਸਵਾਦੀ ਕਲਾਂ, ਲੁਧਿਆਣਾ। ਟਾਇਰ ਸੱਤਰ ਪੈਸੇ ਪਏ ਹੈ। ਹਰਨਾਮ ਤੂੜੀ ਵਾਲੀ ਮਸ਼ੀਨ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਸੋਲਾਂ, ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਪੰਜਾਹ ਹਜ਼ਾਰ। ਏਰੀਆ ਜੀ ਪਿੰਡ ਸਵਾਦੀ ਕਲਾਂ, ਲੁਧਿਆਣਾ। ਟਾਇਰ ਸੱਤਰ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛਿਹੱਤਰ ਇੱਕੀ ਨੌ ਸੌ ਨੱਬੇ, ਅਠਾਨਵੇਂ ਸੱਤ ਸੌ ਛਿਹੱਤਰ ਇੱਕੀ ਨੌ ਸੌ ਨੱਬੇ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ। swaraj ਸੱਤ ਸੌ ਪੈਂਤੀ ਵਿਕਾਊ ਹੈ ਜੀ, ਮਾਡਲ ਹੈ ਉੱਨੀ ਸੌ ਸਤਾਸੀ, ਰੇਟ ਇੱਕ ਲੱਖ ਪੰਜ ਹਜ਼ਾਰ। ਏਰੀਆ ਜੀ ਪਿੰਡ ਗਿਆਨਾ। ਟਾਇਰ ਪੰਜਾਹ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਅਠਾਨਵੇਂ ਸੱਤ ਸੌ ਬਹੱਤਰ ਪੈਂਤੀ ਤਿੰਨ ਸੌ ਪਚਵੰਜਾ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜੀ ਕੇ ਐਸ ਦੀ ਮਸ਼ੀਨ ਵਿਕਾਊ ਹੈ, ਮਾਡਲ ਦੋ ਹਜ਼ਾਰ ਦਸ, ਰੇਟ ਮੰਗਿਆ ਕਿਸਾਨ ਵੀਰ ਨੇ ਪਚਾਨਵੇਂ ਹਜ਼ਾਰ। ਮਸ਼ੀਨ ਦਾ ਸਾਰਾ ਕੰਮ ਹੋਇਆ। ਏਰੀਆ ਜੀ Talwandi sabo.
ਕੇ ਐਸ ਦੀ ਮਸ਼ੀਨ ਵਿਕਾਊ ਹੈ, ਮਾਡਲ ਦੋ ਹਜ਼ਾਰ ਦਸ ਹੈ, ਰੇਟ ਪਚਾਨਵੇਂ ਹਜ਼ਾਰ, ਮਸ਼ੀਨ ਦਾ ਸਾਰਾ ਕੰਮ ਹੋਇਆ ਹੈ। ਏਰੀਆ ਜੀ Talwandi sabo. ਕਿਸਾਨ ਵੀਰ ਦਾ ਨੰਬਰ ਹੈ ਇਕਿਆਸੀ ਨੌ ਸੌ ਅੱਸੀ ਬਵੰਜਾ ਛੇ ਸੌ ਬਿਆਲੀ, ਇਕਿਆਸੀ ਨੌ ਸੌ ਅੱਸੀ ਬਵੰਜਾ ਛੇ ਸੌ ਬਿਆਲੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਸਾਰੇ ਕਿਸਾਨ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਗੇ ਜੀ trali ਬਾਰਾਂ ਬਾਏ ਛੇ ਦੀ ਵਿਕਾਊ ਹੈ, ਜਾਲੀ ਲੱਗੀ ਹੋਈ ਹੈ, ਰੇਟ ਹੈ ਜੀ ਪਚਵੰਜਾ ਹਜ਼ਾਰ, ਏਰੀਆ ਫਗਵਾੜਾ, ਟਾਇਰ ਤੀਹ ਪੈਸੇ ਪਏ ਹੈ। ਜਾਲੀ trali ਵਿਕਾਊ ਹੈ, ਬਾਰਾਂ ਬਾਏ ਛੇ ਦੀ, ਜਾਲੀ ਲੱਗੀ ਹੋਈ ਹੈ, ਰੇਟ ਹੈ ਜੀ ਪਚਵੰਜਾ ਹਜ਼ਾਰ, ਏਰੀਆ ਫਗਵਾੜਾ, ਟਾਇਰ ਤੀਹ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਪੱਚੀ ਪੈਂਤੀ ਅੱਠ ਸੌ ਤੇਤੀ, ਅਠਾਨਵੇਂ ਸੱਤ ਸੌ ਪੱਚੀ ਪੈਂਤੀ ਅੱਠ ਸੌ ਤੇਤੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ trali ਖਰੀਦ ਸਕਦੇ ਹੋ ਜੀ। add kraon lyi sada whatsup number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਕਰੀਨ ਦੇ ਉੱਤੇ ਜਮਾ ਵੀਡੀਓ ਦੇ ਥੱਲੇ ਖੱਟੇ ਅਕਸ਼ਰ ਸ਼ੋ ਹੋ ਰਿਹਾ, ਉਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਫੁੱਲ ਡਿਟੇਲ ਭੇਜਿਆ ਕਰੋ, add ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, tyre ਪਚਾਨਵੇਂ ਪੈਸੇ ਪਏ ਹੈ, ਰੇਟ ਹੈ ਜੀ ਇੱਕ ਲੱਖ ਸੱਠ ਹਜ਼ਾਰ, ਮਾਡਲ ਹੈ ਜੀ ਉੱਨੀ ਸੌ ਸਤਾਨਵੇਂ, ਏਰੀਆ ਫਿਰੋਜ਼ਪੁਰ। ਮਹਿੰਦਰਾ ਪੰਜ ਸੌ ਪਝੱਤਰ ਡੀ I, model ਹੈ ਜੀ ਉੱਨੀ ਸੌ ਸਤਾਨਵੇਂ, ਟਾਇਰ ਪਚਾਨਵੇਂ ਪੈਸੇ ਪਏ ਆ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਸੱਠ ਹਜ਼ਾਰ, ਏਰੀਆ ਜੀ ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਜੀ ਛਿਆਨਵੇਂ ਚਾਰ ਸੌ ਚੌਂਹਠ ਬਾਹਠ ਨੌ ਸੌ ਤੇਤੀ, ਛਿਆਨਵੇਂ ਚਾਰ ਸੌ ਚੌਂਹਠ ਬਾਹਠ ਨੌ ਸੌ ਤੇਤੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਅੱਗੇ ਜੀ ਫੋਰਡ ਛੱਤੀ ਸੌ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਨੱਬੇ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੱਚੀ ਹਜ਼ਾਰ, ਟਾਇਰ ਪਏ ਜੀ ਪੰਜਾਹ ਪੈਸੇ, ਏਰੀਆ ਬਠਿੰਡਾ। ਫੋਰਡ ਛੱਤੀ ਸੌ ਟਰੈਕਟਰ ਵਿਕਾਊ ਹੈ ਜੀ, ਮਾਡਲ ਹੈ ਜੀ ਉੱਨੀ ਸੌ ਨੱਬੇ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੱਚੀ ਹਜ਼ਾਰ, ਟਾਇਰ ਪੰਜਾਹ ਪੈਸੇ ਪਏ ਹੈ ਜੀ, ਏਰੀਆ ਬਠਿੰਡਾ। ਕਿਸਾਨ ਵੀਰ ਦਾ ਨੰਬਰ ਹੈ ਜੀ ਪਝੱਤਰ ਅੱਠ ਸੌ ਤਰਾਨਵੇਂ ਤਰਾਨਵੇਂ ਸੱਤ ਸੌ ਅੱਸੀ, ਪਝੱਤਰ ਅੱਠ ਸੌ ਤਰਾਨਵੇਂ ਤਰਾਨਵੇਂ ਸੱਤ ਸੌ ਅੱਸੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ।
ਅੱਗੇ ਜੀ alto L X I ਗੱਡੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਨੌਂ, ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਏਰੀਆ ਜੀ ਇਹਨਾਂ ਦਾ ਸਰਦੂਲਗੜ੍ਹ। alto ਐਲ ਐਕਸ ਗੱਡੀ ਵਿਕਾਊ ਹੈ ਜੀ, ਮਾਡਲ ਹੈ ਜੀ ਦੋ ਹਜ਼ਾਰ ਨੌਂ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਕਿਸਾਨ ਵੀਰ ਨੇ ਦੱਸਿਆ ਨਹੀਂ। ਏਰੀਆ ਇਹਨਾਂ ਦਾ ਸਰਦੂਲਗੜ੍ਹ। ਫੋਨ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤਰਤਾਲੀ ਅਠਾਈ ਚਾਰ ਸੌ ਪੈਂਤੀ, ਚੁਰਾਨਵੇਂ ਛੇ ਸੌ ਤਰਤਾਲੀ ਅਠਾਈ ਚਾਰ ਸੌ ਪੈਂਤੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਅੱਗੇ ਜੀ ਜੌਂਡੀਅਰ ਦੀ ਸ਼ੋਅ ਤੇ ਰੈਡੀਰੇਟਰ ਜਾਲੀ ਵਿਕਾਊ ਹੈ, ਰੇਟ ਹੈ ਜੀ ਗਿਆਰਾਂ ਸੌ। ਜੌਂਡੀਅਰ ਤਰਵੰਜਾ ਦਸ, ਇਹਨਾਂ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਬਾਰਾਂ ਛਿਆਲੀ, ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਬਾਰਾਂ ਛਿਆਲੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਖੇਤੀਬਾੜੀ ਵਾਲੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਉਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਡਿਟੇਲ ਚੈੱਕ ਕਰਿਆ ਕਰੋ, ਉਹਦੇ ਵਿਚਾਲੇ ਨੰਬਰ ਦਿੱਤਾ ਹੁੰਦਾ, ਉਸ ਤੇ ਫੋਨ ਲਾਇਆ ਕਰੋ। ਜਮਾਂ ਥੱਲੇ ਅਸੀਂ ਇਸ ਕਰਕੇ ਕਹਿੰਦੇ ਹਾਂ ਤਾਂ ਕਿ ਕਿਸਾਨ ਵੀਰਾਂ ਨੂੰ ਪਤਾ ਲੱਗ ਜਾਵੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿ ਇਹ ਸਾਡਾ WhatsApp number ਹੈ। ਅੱਗੇ ਜੀ trali ਬਾਰਾਂ ਬਾਈ ਛੇ ਦੀ, ਮਾਡਲ ਹੈ ਦੋ ਹਜ਼ਾਰ ਦੋ, ਏਰੀਆ ਜੀ ਰਾਜਪੁਰਾ, ਟਾਇਰ ਪਚਵੰਜਾ ਪੈਸੇ ਪਏ ਹੈ, ਰੇਟ ਮੰਗੇ ਕਿਸਾਨ ਵੀਰ ਨੇ ਸੱਠ ਹਜ਼ਾਰ। trali ਬਾਰਾਂ ਬਾਈ ਛੇ ਦੀ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਦੋ, ਏਰੀਆ ਜੀ ਰਾਜਪੁਰਾ, ਟਾਇਰ ਪਚਵੰਜਾ ਪੈਸੇ ਪਏ ਹੈ, ਰੇਟ ਮੰਗੇ ਜੀ ਸੱਠ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਇਕਹੱਤਰ ਬਾਈ ਤਿੰਨ ਸੌ ਉੱਨੀ, ਚੁਰਾਨਵੇਂ ਇੱਕ ਸੌ ਇਕਹੱਤਰ ਬਾਈ ਤਿੰਨ ਸੌ ਉੱਨੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ trali ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ, ਬਣੇ ਰਹੋ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਲਈ, ਧੰਨਵਾਦ।